ਬਾਤ ਕਰ ਲੈਂਦੇ ਆ, ਗੁਰਵਿੰਦਰ ਸਿੰਘ ਗੁਰੀ ਸਾਡੇ ਨਾਲ ਮੌਜੂਦ ਨੇ।
ਹਾਂਜੀ ਸਰ, ਅੱਜ ਕਿਹੜੇ ਵਿਅਕਤੀ ਨੂੰ ਪੇਸ਼ ਕੀਤਾ ਗਿਆ ਤੇ ਕਿੰਨਾ ਰਿਮਾਂਡ ਮਿਲਿਆ ਜੀ?
ਪੰਡਾਈ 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 ਪੰਡਾਈ।
ਅੱਜ ਜੀ ਮੁਕੱਦਮਾ ਨੰਬਰ 39 2023 ਦਾ ਜਿਹੜਾ ਥਾਣੇ ਅਜਨਾਲੇ ਤੇ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਵੱਲੋਂ ਅਟੈਕ ਹੋਇਆ ਸੀਗਾ, ਉਸ ਸੰਬੰਧ ਵਿੱਚ ਅਸੀਂ ਵਰਿੰਦਰ ਸਿੰਘ ਫੌਜੀ ਵਾਸੀ ਜੋੜ ਸਿੰਘ ਵਾਲਾ NSA ਦੇ ਵਿੱਚ ਜਿਹੜਾ ਖਤਮ ਹੋਇਆ ਸੀ, ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੋਂ ਅਸੀਂ 7 ਦਿਨ ਦਾ ਰਿਮਾਂਡ ਉਹਨਾਂ ਤੋਂ ਮੰਗਿਆ ਸੀ। ਮਾਨਯੋਗ ਅਦਾਲਤ ਨੇ ਸਾਨੂੰ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਦਿੱਤਾ। ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ।
NSA ਕਦੋਂ ਖਤਮ ਹੋਇਆ ਸੀ ਇਹਦਾ?
ਇਹਦਾ ਜੀ ਕੱਲ 26 ਤਰੀਕ ਨੂੰ ਖਤਮ ਹੋਇਆ ਜੀ, ਅੱਜ 27 ਨੂੰ ਅਸੀਂ ਇਹਨੂੰ ਪੇਸ਼ ਕਰਦੇ ਹਾਂ।
ਸਰ, ਕੀ ਦਲੀਲਾਂ ਪੁਲਿਸ ਵੱਲੋਂ ਦਿੱਤੀਆਂ ਗਈਆਂ ਸੀ? ਕਿਸ ਬਿਹਾਫ ਤੇ ਰਿਮਾਂਡ ਜਿਹੜਾ ਇਸ ਦਾ ਮੰਗਿਆ ਗਿਆ ਸੀ?
ਇਹ ਜੀ ਉਹ ਜਿਹੜੀ ਭੀੜ ਨੇ ਹਮਲਾ ਕੀਤਾ ਸੀ, ਭੀੜ ਦੇ ਵਿੱਚ ਇਹ ਸ਼ਾਮਲ ਸੀਗਾ। ਅੰਮ੍ਰਿਤਪਾਲ ਸਿੰਘ ਦਾ ਇਹਦਾ ਪਰਸਨਲ ਗਨਮੈਨ ਸੀਗਾ, ਇਹਦੇ ਕੋਲ ਵੈਪਨ ਸੀਗੇ। ਪਹਿਲਾਂ ਵੀ ਇਹਦੇ ਕੋਲ ਵੈਪਨ ਇੱਕ ਰਿਕਵਰ ਹੋ ਚੁੱਕਾ ਵਾ, ਅਸੀਂ ਅੱਗੇ ਵੀ ਕਰਨਾ ਹੈ ਜੀ। ਕਿਉਂਕਿ ਹਾਂਜੀ, ਇਹਨੇ ਫੌਜ 'ਚ ਨੌਕਰੀ ਕੀਤੀ ਹੈ ਜੀ 5-6 ਸਾਲ, ਉਸ ਤੋਂ ਬਾਅਦ 'ਚ ਫੌਜ ਦੀ ਨੌਕਰੀ ਛੱਡ ਆਇਆ ਜੀ।
ਸਰ, ਫੌਜ ਚ ਰਿਹਾ ਇਹ ਮਤਲਬ ਠੀਕ ਹੈ ਸਰ, 1 ਅਪ੍ਰੈਲ ਨੂੰ ਪੇਸ਼ ਕਰਾਇਆ ਜਾਏਗਾ ਹੁਣ?
1 ਅਪ੍ਰੈਲ ਨੂੰ ਦੁਬਾਰਾ ਪੇਸ਼ ਕਰਾਇਆ। ਧੰਨਵਾਦ।